ਬਠੋਈ ਕਲਾਂ ਦੀ ਜ਼ਮੀਨ ਦੇ ਵਿੱਚ ਮਸਲੇ ਦੀ ਗੱਲ ਹੈ, ਦੋਨਾਂ ਦੇ ਵਿੱਚ ਬੜੀ ਜਾਨ ਹੈ। ਮੈਂ ਤੁਹਾਡਾ ਕੇਸ ਪੜ੍ਹਿਆ, ਕੋਰਟਾਂ ਦੇ ਵਿੱਚ ਫੈਸਲੇ, ਪੰਜਾਹ ਸਾਲ ਤੋਂ ਪੰਚਾਇਤੀ ਜ਼ਮੀਨ ਨੂੰ ਤੁਸੀਂ ਵਾਹ ਰਹੇ ਹੋ, ਪਚਵੰਜਾ ਸਾਲ। ਕਿੰਨੀ ਵਾਰ ਕੋਰਟਾਂ ਨੇ ਤੁਹਾਡੇ ਹੱਕ 'ਚ ਫੈਸਲੇ ਕੀਤੇ ਨੇ। ਜੇ ਕਿਰਾਏ ਦੇ ਮਕਾਨ 'ਚ ਇੱਕ ਬੰਦਾ ਬਹਿ ਜੇ ਨਾ ਬਾਈ, ਭਾਰਤ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਉਹਨੂੰ ਉਠਾ ਨਹੀਂ ਸਕਦੇ, ਉਦੋਂ ਕਿਰਾਇਆ ਲੈ। ਜੇ ਪਚਵੰਜਾ ਸਾਲ ਦਾ ਕੋਈ ਕਿੰਨੇ ਬੁੜੇ ਮਰ ਗਏ ਹੋਣੇ, ਕਿੰਨੇ ਨਵੇਂ ਬੱਚੇ ਜੰਮੇ ਹੋਣੇ ਬਈ, ਜਿਨ੍ਹਾਂ ਦੇ ਜੰਮਣ ਸਾਰ ਉਹ ਜ਼ਮੀਨ ਦੇ ਮਾਲਕ ਉਹ ਦੇਖ ਲਈ ਵੀ ਸਾਡੀ ਜ਼ਮੀਨ ਹੈ ਇਹ, ਅੱਜ ਉਹ ਜ਼ਮੀਨਾਂ ਕਿਵੇਂ ਛੱਡ ਦੇਣਗੇ? ਤੇ ਜੇ ਇਸ ਹਾਲਤ 'ਚ ਇਹ ਇਕੱਲਾ ਇਹ ਨਹੀਂ ਵੀ ਆਹ ਜ਼ਮੀਨ ਛਡਾਉਣ ਦਾ ਮਸਲੇ ਨਾਲ ਸਰਕਾਰ ਖੜੂਗੀ, ਇਹਦਾ ਤਾਂ ਮਤਲਬ ਇਹ ਸੰਕੇਤ ਜਾਂਦਾ ਹੈ ਕਿ ਇਹ ਤਾਂ ਬਹਾਨਾ ਉਹਨਾਂ ਕੋਲ ਵੀ ਸਿਆਮ ਲੜਦੀ ਹੈ। ਜਿਹੜੀਆਂ ਜੱਦੀ ਜ਼ਮੀਨਾਂ ਨੇ ਸਾਡੀਆਂ, ਇਹਨਾਂ ਤੇ ਵੀ ਉਹ ਹਮਲਾ ਇਸੇ ਤਰ੍ਹਾਂ ਹੀ ਆਊਗਾ ਜੇ ਅਸੀਂ ਨਾ ਲੜੇ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਜਾਂਦਾ ਬਾਈ, ਹੜ੍ਹ ਤਾਂ ਓਨਾ ਚਿਰ ਹੜ੍ਹ ਰਹਿੰਦਾ ਜਿੰਨਾ ਚਿਰ ਹੜ੍ਹ ਨੂੰ ਕਿਸੇ ਨੇ ਰੋਕਿਆ। ਜੇ ਹੜ੍ਹ ਰੋਕਿਆ ਨਾ ਜਾਵੇ ਤਾਂ ਮਰਜ਼ੀ ਨਾਲ ਨੁਕਸਾਨ ਕਰਦਾ। ਜੇ ਉਸੇ ਹੜ੍ਹ ਨੂੰ ਰੋਕ ਦਿੱਤਾ ਜਾਵੇ ਫਿਰ ਉਹ ਡੈਮ ਬਣ ਜਾਂਦਾ ਹੈ, ਫਿਰ ਉਹ ਕੰਮ ਦਿੰਦਾ ਹੈ, ਉਹ ਬਿਜਲੀ ਵੀ ਦਿੰਦਾ ਹੈ, ਉਹ ਪਾਣੀ ਵੀ ਦਿੰਦਾ। ਇਸ ਕਰਕੇ ਪੱਛਮ ਦੀ ਚੱਲੀ ਹੋਈ ਹਨੇਰੀ ਜੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੀ ਹੋ ਕੇ ਵਿਧਾਨ ਸਭਾ ਦੇ ਮੁੱਖ ਮੰਤਰੀ ਤੋਂ ਸਾਡੇ ਤੇ ਲਾਗੂ ਕਰਾਉਣ 'ਚ ਕਾਮਯਾਬ ਹੋ ਜਾਂਦੀ ਹੈ ਬਾਈ, ਤਾਂ ਬਹੁਤ ਵੱਡਾ ਨੁਕਸਾਨ ਹੋਊਗਾ। ਸਾਡੇ ਸਿਰ ਲੱਗ ਜਾਣ, ਪਰ ਇਹ ਵਾਪਸ ਜਦੋਂ ਹਨੇਰੀ ਮੁੜੂਗੀ ਨਾ, ਤਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨ ਤੋਂ ਆਉ ਵਿਦੇਸ਼ੀ ਸ਼ਾਹੂਕਾਰ ਜਦੋਂ ਆਊਗਾ, ਸੌ ਵਾਰ ਸੋਚੂ। ਨੰਦੀਗ੍ਰਾਮ ਸੁਣਿਆ ਹੋਣਾ ਤੁਹਾਨੂੰ, ਪੱਛਮੀ ਬੰਗਾਲ ਦੀ ਘਟਨਾ ਦਾ ਮੈਂ ਜ਼ਿਕਰ ਕਰਦਾ। ਟਾਟਾ ਨੇ ਕਾਰ ਕੰਪਨੀ ਵਾਸਤੇ ਜ਼ਮੀਨ ਲਈ ਸੀ, ਉਹਨਾਂ ਦੇ ਬੰਦੇ ਸ਼ਹੀਦ ਹੋ ਗਏ। ਉਦੋਂ ਛੰਨਾ ਵਾਲਾ ਘੋਲ ਵੀ ਆਪਣਾ ਚੱਲਦਾ ਸੀ, ਸੰਗਰੂਰ ਦਾ ਤੇ ਨੰਦੀਗ੍ਰਾਮ ਦਾ ਘੋਲ ਜਦੋਂ ਚੱਲਦਾ।
ਹੱਥ ਖੜੇ ਕਰਕੇ ਟਾਟਾ ਵਾਲੇ ਭੱਜ ਕੇ ਆਏ ਉੱਥੇ, ਜਿਨ੍ਹਾਂ ਨੂੰ ਜ਼ਮੀਨ ਮੋਦੀ ਨੇ ਦਿੱਤੀ ਸੀ। ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਦਸ ਕਰ ਛੇ ਸੱਤ ਦੀ ਗੱਲ ਹੈ। ਨੈਨੋ ਕਾਰ ਬਣਾਈ ਹੈ ਉਹਨਾਂ ਨੇ ਗੁਜਰਾਤ ਦੇ ਵਿੱਚ। ਇਸ ਕਰਕੇ ਸਵਾਲ ਇਹ ਹੈ, ਸਰਕਾਰ ਦੀ ਮਰਜ਼ੀ ਪੁੱਗੇ ਕਿ ਲੋਕਾਂ ਦੀ ਮਰਜ਼ੀ ਪੁੱਗੇ? ਹੁਕਮ ਜਾਇਜ਼ ਹੋਣ ਕਿ ਨਜਾਇਜ਼? ਜਿਹੜੀ ਸਰਕਾਰ ਕਹਿੰਦੀ ਹੈ, ਤੁਹਾਡੇ ਕੋਲੇ ਸਾਡੀ ਇੱਕ ਗੱਲ ਦਾ ਜਵਾਬ, ਇੱਕ ਗੱਲ ਦਾ ਜਵਾਬ ਸਾਨੂੰ ਦੇ ਦਿਓ ਤੁਸੀਂ ਵੀ ਜਿਹੜੇ ਲੋਕਾਂ ਦਾ ਰੁਜ਼ਗਾਰ ਉਜਾੜਨ ਆਏ ਹੋ ਤੁਸੀਂ, ਇਹਨਾਂ ਦੇ ਵਸੇਬੇ ਦਾ ਪ੍ਰਬੰਧ ਕਰਕੇ ਆਏ ਹੋ ਕੋਈ? ਕੋਈ ਏਡੀਸੀ ਕੋਲੇ ਹੈ ਕਾਗਜ਼ ਕਿ ਤੂੰ ਪੰਜਾਹ ਘਰਾਂ ਨੂੰ ਜ਼ਮੀਨ ਖੋਹਣ ਆਇਆ ਹੈ, ਇਹਦੇ ਬਦਲ 'ਚ ਕੀ ਦਿੰਦਾ ਬਈ? ਇਹ ਕਿੱਥੇ ਰੋਟੀ ਖਾਣਗੇ? ਇਸ ਗੱਲ ਦਾ ਜਵਾਬ ਦੇਣ ਦੀ ਬਜਾਏ ਕਹਿੰਦਾ ਵੀ ਮੈਂ ਤਾਂ ਕੋਰਟ ਦੇ ਹੁਕਮ ਲਾਗੂ ਕਰਨਾ ਆ। ਤੇ ਸਾਡਾ ਜਵਾਬ ਹੈ ਵੀ ਅਸੀਂ ਤਾਂ ਮੰਨਦੇ ਨਹੀਂ ਬਾਈ ਤੇਰੇ ਹੁਕਮ, ਕਰ ਲੈ ਤੂੰ ਜੋ ਕੁਛ ਕਰ ਕਰ ਲੈ ਜੋ ਕੁਛ ਕਰ। ਹੁਣ ਹੁਕਮ ਕੀ ਕਰੂਗਾ? ਕਾਨੂੰਨ ਨੂੰ ਮੋੜਤਾ, ਕਾਨੂੰਨ ਦੀ ਉਲੰਘਣਾ, ਸਰਕਾਰੀ ਕੰਮਾਂ 'ਚ ਦਾਖਲ, ਪਰਚੇ ਪਾਓਗੇ, ਜੇਲ੍ਹਾਂ 'ਚ ਦੇ ਦੋਗੇ, ਇਹ ਤੋਂ ਗਾਹਾਂ ਤੁਹਾਡੇ ਕੋਲ ਕੀ ਹੈ ਬਈ? ਉਹ ਕਿਸੇ ਨਿਹੰਗ ਨੂੰ ਕਿਸੇ ਰੇਲ ਦੇ ਟੀਟੀ ਨੇ ਪੁੱਛਿਆ, ਬਾਬਾ ਟਿਕਟ ਦਿਖਾਈ। ਕਹਿੰਦਾ ਟਿਕਟ ਤਾਂ ਹੈ ਨਹੀਂ। ਕਹਿੰਦਾ ਲਈ ਕਿ ਨਹੀਂ? ਕਹਿੰਦਾ ਨਹੀਂ ਲਈ। ਕਹਿੰਦਾ ਮੈਂ ਥਾਣੇ ਫੜਾ ਦੂੰ। ਕਹਿੰਦਾ ਫੜਾ ਦੇ, ਫੇਰ ਕਿੱਧਰ ਭੇਜੇਗਾ? ਕਹਿੰਦਾ ਥਾਣੇ ਲੈ ਜਾਣਗੇ। ਕਹਿੰਦਾ ਉਦੋਂ ਬਾਅਦ? ਕਹਿੰਦਾ ਜੇਲ੍ਹ ਲੈ ਜਾਣਗੇ। ਕਹਿੰਦਾ ਉਦੋਂ ਬਾਅਦ? ਕਹਿੰਦਾ ਬਾਬਾ ਫਿਰ ਉਦੋਂ ਬਾਅਦ ਕੀ ਹੈ? ਉਦੋਂ ਬਾਅਦ ਤਾਂ ਮੁੱਕ ਗਈ ਕੰਮ। ਹੁਣ ਜਿਹੜਾ ਜੇਲ੍ਹ ਨੂੰ ਨਹੀਂ ਵਿੱਦਾ, ਜਿਹੜਾ ਪੁਲਿਸ ਨੂੰ ਨਹੀਂ ਵਿੱਦਾ, ਜਿਹੜਾ ਕਾਨੂੰਨ ਨੂੰ ਨਹੀਂ ਵਿੱਦਾ, ਜਿਹੜਾ ਮੌਤ ਨੂੰ ਵੀ ਨਹੀਂ ਗਿਣਦਾ, ਉਹਦਾ ਕੋਈ ਕੀ ਕਰ ਲੂਗੀ? ਜੇ ਇੱਥੇ ਤੱਕ ਤਿਆਰ ਹੋ ਸਾਥੀਓ, ਦਾਅਵਾ ਹੈ, ਜ਼ਮੀਨ ਨਹੀਂ ਛੁਡਾ ਸਕਦੇ।